ਸਚਿਨ ਤੇਂਦੁਲਕਰ ਸਾਹਿਬ, ਮਹਿੰਦਰ ਸਿੰਘ ਧੋਨੀ, ਰੋਹਿਤ ਸ਼ਰਮਾ ਨੂੰ ਸੁਣਿਆ ਹੋਣਾ, ਮਿਊਚੁਅਲ ਫੰਡ ਸਹੀ ਹੈ। ਅੱਜ ਅਸੀਂ ਇਸ ਕੈਂਪੇਨ ਨੂੰ ਇਨ ਡੈਪਥ ਗੱਲ ਕਰਾਂਗੇ ਕਿ ਇਹ ਵਾਕਈ ਸਹੀ ਹੈ, ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਕੋਈ ਫਾਇਦਾ ਹੋਇਆ।
ਪੰਜਾਬ 'ਚ ਲੋਕਾਂ ਨੂੰ ਜ਼ਮੀਨ ਸਮਝ ਆਂਦਾ ਸੀ, ਕੁਝ ਹੋਰ ਸਮਝ ਆਂਦਾ ਸੀਗਾ, ਬਟ ਹੁਣ ਉਹ ਲੋਕ ਸਮਝ ਰਹੇ ਨੇ, ਇਨਵੈਸਟਮੈਂਟਸ ਕਰ ਰਹੇ ਨੇ ਤੇ ਇਨਵੈਸਟਮੈਂਟਸ ਵਧਾ ਵੀ ਰਹੇ ਨੇ।
ਲੋਕੀ ਆ ਕੇ ਕਹਿੰਦੇ ਜੀ ਮੇਰੀ ਸਿਪ ਤਾਂ ਕਰ ਦਿਓ, ਪਰ ਮਿਊਚੁਅਲ ਫੰਡ ਨਹੀਂ ਕਰਨਾ।
एक ही प्रोडक्ट है, उसमें पैसा देने के तरीके दो अलग अलग हैं।
ਮਿਊਚੁਅਲ ਫੰਡ ਦੇ ਅੰਦਰ ਕਿਸੇ ਨੂੰ ਪੈਸਾ ਕਢਾਉਣਾ ਹੋਵੇ ਤਾਂ ਕਿੰਨੀ ਛੇਤੀ ਮਿਲ ਸਕਦਾ ਹੈ?
आप एक दिन के शॉर्ट नोटिस पे आप लो ड्यूरेशन फंड से पैसा निकाल सकते हो, कुछ लिक्विड फंड्स में आप पैसा सेम डे पे भी ले सकते हो।
ਇੱਕ ਇੱਕ ਪੈਸੇ ਦਾ ਹਿਸਾਬ ਹੁੰਦਾ ਹੈ, ਇੱਕ ਪੈਸਾ ਵੀ ਇਧਰੋਂ ਉਧਰ ਕਿਤੇ ਨਹੀਂ ਹੋ ਸਕਦਾ।
ਕਿੱਥੇ ਲਾਵਾਂ ਪੈਸਾ? Presented by S B I Mutual Fund, a partner for life. Co-presenter Stock Grow, market के मूव सीखो, one fifty plus SEBI registered experts.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ bhavmittigerchandoak ਹੈ ਔਰ ਅਸੀਂ ਆਪਣੀ ਖਾਸ ਪੇਸ਼ਕਸ਼ ਨੂੰ ਜਾਰੀ ਰੱਖ ਰਹੇ ਹਾਂ, S B I Mutual Fund presents ਕਿੱਥੇ ਲਾਵਾਂ ਪੈਸਾ, ਕੋ ਪ੍ਰੈਜ਼ੈਂਟਡ ਬਾਈ ਸਟਾਕ ਗਰੋ। ਤੁਸੀਂ ਵੱਖ-ਵੱਖ ਕੈਂਪੇਨ ਦੇ ਵਿੱਚ ਵੱਡੇ ਨਾਮਾਂ ਨੂੰ, ਜਿਵੇਂ ਕਿ ਸਚਿਨ ਤੇਂਦੁਲਕਰ ਸਾਹਿਬ, ਮਹਿੰਦਰ ਸਿੰਘ ਧੋਨੀ, ਰੋਹਿਤ ਸ਼ਰਮਾ ਨੂੰ ਸੁਣਿਆ ਹੋਣਾ, ਮਿਊਚੁਅਲ ਫੰਡ ਸਹੀ ਹੈ। ਅੱਜ ਅਸੀਂ ਇਸ ਕੈਂਪੇਨ ਨੂੰ ਇਨ ਡੈਪਥ ਗੱਲ ਕਰਾਂਗੇ ਕਿ ਇਹ ਵਾਕਈ ਸਹੀ ਹੈ ਔਰ ਇਸ ਕੈਂਪੇਨ ਦਾ ਫਾਇਦਾ ਕੀ ਹੋਇਆ ਹੈ। ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼ੁਰੂ ਹੋਇਆ ਸੀ ਔਰ ਅੱਜ ਅੱਠ ਸਾਲ ਦਾ ਬਹੁਤ ਹੀ ਵਾਹਿਦ ਸਕਸੈਸਫੁਲ ਕੈਂਪੇਨ ਰਿਹਾ ਹੈ, ਜਿਹਨੇ ਮਿਊਚੁਅਲ ਫੰਡ ਪੈਨੀਟ੍ਰੇਸ਼ਨ ਨੂੰ ਬਹੁਤ ਥਾਵਾਂ ਤੇ ਪਹੁੰਚਾਇਆ ਹੈ। ਔਰ ਇਸ ਸ਼ੋਅ ਦੇ ਵਿੱਚ ਅਸੀਂ ਦੋ ਖਾਸ ਮਹਿਮਾਨਾਂ ਨੂੰ ਬੁਲਾਇਆ ਹੈ, ਜਿਹੜੇ ਸਾਨੂੰ ਇਹਦੇ ਬਾਰੇ ਹੋਰ ਡਿਟੇਲ 'ਚ ਦੱਸਣਗੇ। ਸਾਡੇ ਪਹਿਲੇ ਮਹਿਮਾਨ ਨੇ ਸ਼੍ਰੀ ਅਮਿਤ ਗੋਇਲ ਜੀ। ਇਹਨਾਂ ਨੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਐਸਡੀ ਕਾਲਜ ਪਾਨੀਪਤ ਤੋਂ ਬੀਕਾਮ ਕੀਤਾ। ਉਹਦੇ ਬਾਅਦ ਦੋ ਸਾਲ ਇਹਨਾਂ ਨੇ ਮੋਬਾਈਲ ਐਸੈਸਰੀਜ਼ ਦਾ ਬਿਜ਼ਨਸ ਕੀਤਾ। ਫਿਰ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਚਾਰ ਸਾਲ ਸਟਾਕ ਬ੍ਰੋਕਿੰਗ ਦਾ ਕੰਮ ਕੀਤਾ ਔਰ ਵੀਹ ਸਾਲ ਤੋਂ ਇਹ ਆਪਣੀ ਕੰਪਨੀ ਚਲਾ ਰਹੇ ਹੈ ਏਸ ਫਾਈਨੈਂਸ ਸਿਟੀ ਪਾਨੀਪਤ ਦੇ ਵਿੱਚ। ਇਹਨਾਂ ਦਾ ਜਿਹੜਾ ਪੈਸਾ ਸੰਭਾਲ ਰਹੇ ਨੇ, ਤਿੰਨ ਸੌ ਕਰੋੜ ਤੋਂ ਵੱਧ ਪੈਸਾ ਸੰਭਾਲ ਰਹੇ ਨੇ, ਚਾਰ ਸੌ ਫੈਮਿਲੀਜ਼ ਤੋਂ ਉੱਤੇ ਦੀ ਇਨਵੈਸਟਮੈਂਟਸ ਨੂੰ ਇਹ ਬਾਖੂਬੀ ਸੰਭਾਲ ਰਹੇ ਨੇ। ਅਮਿਤ ਜੀ, ਤੁਹਾਡਾ ਸਾਡੇ ਸ਼ੋਅ 'ਚ ਖਾਸ ਸਵਾਗਤ ਹੈ।
टाइगर जी, आपका बहुत बहुत धन्यवाद, आपने हमें यहाँ बुलाया और मैं साथ ही S B I mutual fund का भी धन्यवाद करना चाहूँगा जिसने इतने अच्छे प्रोग्राम की शुरुआत करी, जिससे आम जनता तक म्यूचुअल फंड क्यों सही है, कैसे सही है, उसके फ़ायदे क्या हैं, वो बात सही तरीके से पहुंच पाए। मैं बहुत बहुत धन्यवाद करना चाहूँगा इस चीज़ के लिए आपका, आपके इन प्रयासों के लिए।
ਦੂਜੇ ਮਹਿਮਾਨ ਦੇ ਨੇ ਸ਼੍ਰੀ ਤਰੁਣ ਕੱਕੜ ਜੀ। ਇਹਨਾਂ ਨੇ ਐਸਡੀ ਕਾਲਜ ਬਰਨਾਲਾ ਵਿੱਚੋਂ ਦੋ ਹਜ਼ਾਰ ਦੋ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੀਤੀ ਔਰ ਉਹਦੇ ਨਾਲ ਹੀ ਇਹਨਾਂ ਨੇ ਦੋ ਹਜ਼ਾਰ ਪੰਜ ਤੱਕ ਆਪਣੀ ਲਾਅ ਵੀ ਕੰਪਲੀਟ ਕੀਤੀ ਪੰਜਾਬ ਯੂਨੀਵਰਸਿਟੀ ਵਿੱਚੋਂ। ਇਹਨਾਂ ਨੇ ਅੱਗੇ ਸਰਟੀਫਾਈਡ ਫਾਈਨੈਂਸ਼ੀਅਲ ਪਲਾਨਰ ਦਾ ਕੋਰਸ ਕੀਤਾ ਦੋ ਹਜ਼ਾਰ ਅੱਠ ਦੇ ਵਿੱਚ ਔਰ ਤਿੰਨ ਸਾਲ ਇਹਨਾਂ ਨੇ ਐਲੀਗਰੋ ਵੈਲਥ ਦੇ ਵਿੱਚ ਆਪਣੀ ਭੂਮਿਕਾ ਨਿਭਾਈ। ਉਹਦੇ ਬਾਅਦ ਇਹ Easy Wise Services Private Limited ਚੌਦਾਂ ਸਾਲ ਤੋਂ ਚਲਾ ਰਹੇ ਹੈ, ਜਿਹੜਾ ਕਿ ਸਾਢੇ ਚਾਰ ਸੌ ਕਰੋੜ ਤੋਂ ਵੱਧ ਦਾ investment ਸੰਭਾਲ ਰਹੇ ਹੈ ਔਰ ਮੋਰ ਦੈਨ ਅੱਠ ਸੌ ਫੈਮਿਲੀਜ਼ ਦੀ ਇਨਵੈਸਟਮੈਂਟਸ ਨੂੰ ਬਾਖੂਬੀ ਸੰਭਾਲ ਰਹੇ ਨੇ। ਤਰੁਣ ਜੀ, ਤੁਹਾਡਾ ਖਾਸ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ।
ਸਤਿ ਸ਼੍ਰੀ ਅਕਾਲ ਭਵਮੀਤ ਜੀ, thank you ਪਹਿਲਾਂ ਮੈਨੂੰ ਇੱਥੇ ਮੈਨੂੰ ਬੁਲਾਉਣ ਲਈ ਜੀ। ਮੈਂ ਸ਼ੁਕਰੀਆ ਤੁਹਾਡਾ ਤੁਹਾਡਾ ਵੀ ਅਦਾ ਕਰਦਾ, ਨਾਲ S B I mutual fund ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ ਤਾਂ ਕਿ ਮੈਂ ਇੱਥੇ ਪੰਜਾਬ ਦੇ ਦਰਸ਼ਕਾਂ ਨਾਲ ਰੂਬਰੂ ਹੋ ਸਕਾਂ ਤੇ ਆਪਣੀ ਇੰਡਸਟਰੀ ਦੇ ਬਾਰੇ ਦੱਸ ਸਕਾਂ।
Thank you, ਤੁਹਾਡਾ ਦੋਨਾਂ ਦਾ ਖਾਸ ਸਵਾਗਤ ਹੈ। ਔਰ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਤੁਹਾਡੇ ਕੁਐਰੀਜ਼ ਆ ਰਹੇ ਨੇ, ਅਸੀਂ ਉਹਨਾਂ ਨੂੰ ਆਨਸਰ ਕਰ ਰਹੇ ਹਾਂ ਔਰ ਸਾਡੇ ਨੂੰ ਬੜੇ ਟਾਈਮ ਦੀ ਇਹ ਕੁਐਰੀ ਆ ਰਹੀ ਸੀ ਕਿ ਮਿਊਚੁਅਲ ਫੰਡ ਸਹੀ ਹੈ, ਇਹਦਾ ਮਤਲਬ ਕੀ ਹੈ। ਅੱਜ ਅਸੀਂ ਉਹਨੂੰ ਡਿਟੇਲ 'ਚ ਗੱਲ ਕਰਾਂਗੇ। ਇਹ ਜਿਹੜੇ ਵਰਡਸ ਨੇ ਤਿੰਨ ਚਾਰ ਨਹੀਂ ਹੈਗੇ, ਇਹਨਾਂ ਦਾ ਬਹੁਤ ਮਤਲਬ ਔਰ ਜ਼ਬਰਦਸਤ ਇੰਪੈਕਟ ਹੈਗਾ। ਸ਼ੁਰੂਆਤ ਅਮਿਤ ਜੀ ਮੈਂ ਤੁਹਾਡੇ ਤੋਂ ਕਰਾਂਗਾ। ਇਹ ਸੇਬੀ ਜਿਹੜਾ ਸਾਡਾ ਰੈਗੂਲੇਟਰ ਹੈ, ਉਹਨਾਂ ਦੇ ਐਮਫੀ ਦੇ ਥਰੂ ਇੱਕ ਕੈਂਪੇਨ ਸ਼ੁਰੂ ਕੀਤਾ ਸੀ, ਮਿਊਚੁਅਲ ਫੰਡ ਸਹੀ ਹੈ। ਇਹ ਵਾਕਈ ਕੋਈ ਫਾਇਦਾ ਦੇ ਰਿਹਾ ਲੋਕਾਂ ਨੂੰ?
टाइगर जी, मैं आपको बताना चाहूँ, म्यूचुअल फंड एक ऐसा टूल है हमारे लाइफ में जो हमारे आम इंसान को अपने सपने पूरे करने के लिए बहुत ही अच्छा ऑप्शन प्रदान करता है। जनरली माना जाता है कि म्यूचुअल फंड बाज़ार से लिंक्ड है, शेयर बाज़ार से है, इसके अंदर बहुत सारा रिस्क है, मेरा पैसा डूब जाएगा। इन सभी मिथ्स को ख़त्म करने के लिए ये कैंपेन चला गया एम्फी की तरफ से और मैं बहुत धन्यवाद करना चाहूँगा एम्फी का कि एक आम जनता तक इस प्रोडक्ट की सही पहुँच बनाने के लिए इस कैंपेन को चलाया गया।
ਬਹੁਤ ਵਧੀਆ ਅਮਿਤ ਜੀ, ਤੁਸੀਂ ਦੱਸਿਆ ਹੈ। ਤਰੁਣ ਜੀ, ਮੇਰਾ ਸਵਾਲ ਇਹਦੇ ਨਾਲ ਹਲਕਾ ਜਿਹਾ ਰਿਲੇਟਡ ਹੈ ਕਿ ਬਈ ਇਹ ਨੇਸ਼ਨ ਵਾਈਡ ਕੈਂਪੇਨ ਚੱਲ ਗਿਆ, ਸਕਸੈਸਫੁਲ ਹੋ ਗਿਆ, ਕੀ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਕੋਈ ਫਾਇਦਾ ਹੋਇਆ? ਕਿ ਉਹ ਸਮਝ ਪਾਏ ਨੇ ਕੈਂਪੇਨ ਦਾ ਕੀ ਇੰਪੋਰਟੈਂਸ ਹੈ?
ਸੋ ਅੱਜ ਤੋਂ ਪਹਿਲਾਂ ਜਦੋਂ ਅਸੀਂ ਪੰਜਾਬ 'ਚ ਗੱਲ ਕਰਦੇ ਸੀਗੇ, ਪੰਜਾਬ 'ਚ ਲੋਕਾਂ ਨੂੰ ਜ਼ਮੀਨ ਸਮਝ ਆਉਂਦਾ ਸੀ, ਕੁਝ ਹੋਰ ਸਮਝ ਆਉਂਦਾ ਸੀਗਾ। ਬਟ ਹੁਣ ਮੈਂ ਜਿਵੇਂ ਬਰਨਾਲਾ ਤੋਂ ਬਿਲੋਂਗ ਕਰਦਾ, ਬਰਨਾਲਾ ਦੇ ਆਸ-ਪਾਸ ਦੇ ਕਈ ਪਿੰਡਾਂ ਦੇ ਲੋਕ ਮੈਨੂੰ ਬੁਲਾਉਂਦੇ ਨੇ ਤੇ ਸਾਨੂੰ ਕਹਿੰਦੇ ਨੇ ਕਿ ਸਾਡੀ ਮਿਊਚੁਅਲ ਫੰਡ 'ਚ investment ਕਰਾਓ। ਕੱਲਾ ਬਰਨਾਲਾ ਨਹੀਂ, ਹੋਰ ਪਿੰਡਾਂ ਤੋਂ ਵੀ ਕਾਲ ਆ ਰਹੀ ਹੈ ਕਿ ਸਾਨੂੰ ਮਿਊਚੁਅਲ ਫੰਡਸ ਦੇ ਬਾਰੇ ਦੱਸੋ। ਉਹ ਲੋਕ ਸਮਝ ਰਹੇ ਨੇ, ਇਨਵੈਸਟਮੈਂਟਸ ਕਰ ਰਹੇ ਨੇ ਤੇ ਇਨਵੈਸਟਮੈਂਟਸ ਵਧਾ ਵੀ ਰਹੇ ਨੇ।
ਤੇ ਇਹਦੇ 'ਚ ਮੈਂ ਆਪਣੇ ਸਰੋਤਾਂ ਨੂੰ ਇੱਕ ਛੋਟੀ ਜਿਹੀ ਰਿਕੁਐਸਟ ਵੀ ਕਰਾਂਗਾ ਕਿ ਸਾਡਾ ਜਿਹੜਾ ਪ੍ਰੀਵੀਅਸ ਸ਼ੋਅ ਸੀ, ਜਿਹਦੇ ਅੰਦਰ ਅਸੀਂ ਪੇਂਡੂ ਖੇਤਰ ਤੇ ਸੈਮੀ ਅਰਬਨ ਦੀ ਗੱਲ ਕੀਤੀ ਸੀ, ਉਹ ਸ਼ੋਅ ਤੁਸੀਂ ਜ਼ਰੂਰ ਵੇਖੋ। ਅਮਿਤ ਜੀ, ਆਮ ਧਾਰਨਾ ਇਹ ਹੈ, ਲੋਕੀ ਆ ਕੇ ਕਹਿੰਦੇ ਜੀ ਮੇਰੀ ਸਿਪ ਤਾਂ ਕਰ ਦਿਓ ਪਰ ਮਿਊਚੁਅਲ ਫੰਡ ਨਹੀਂ ਕਰਨਾ। ਇਹ ਬੜੀ ਹਾਸਿਆਤਮਕ ਗੱਲ ਹੈ, ਪਰ ਇਹ ਸੱਚਾਈ ਹੈ ਕਿ ਸਿਪ ਤਾਂ ਮਿਊਚੁਅਲ ਫੰਡ 'ਚ ਹੀ ਹੁੰਦੀ ਹੈ। ਪਰ ਤੁਸੀਂ ਵੀ ਫੇਸ ਕੀਤਾ ਤੇ ਲੋਕਾਂ ਨੂੰ ਤੁਸੀਂ ਕੀ ਜਵਾਬ ਦਿੰਦੇ ਹੋ ਇਹਦੇ ਉੱਤੇ?
ये आपने एक सही वर्ड यूज़ किया, हास्यास्पद चीज़ है।
ये मैं thanks करना चाहूँगा पहले कि म्यूचुअल फंड सही है कैंपेन ने म्यूचुअल फंड घर घर पहुँचा दिया, लेकिन म्यूचुअल फंड S I P के रूप में पहुंचा, क्योंकि हमारे जितने वित्तीय सलाहकार भाई हैं जो हर घर तक पहुंचे और हर इंसान से बात करके उन्होंने बात करी, तो वो लोग S I P तो समझ गए कि S I P क्या चीज़ है, लेकिन आज भी उनके अंदर एक भ्रम पैदा हुआ हुआ है कि म्यूचुअल फंड एक अलग प्रोडक्ट है और S I P अल, अलग प्रोडक्ट है, जबकि उनको ये समझना चाहिए कि म्यूचुअल फंड एक ही प्रोडक्ट है, उसमें पैसा देने के तरीके दो अलग अलग हैं। हम मैं इकट्ठा पैसा दे सकता हूँ या मैं कुछ रेगुलर इंटरवल्स पे थोड़ा थोड़ा पैसा है उसमें जोड़ सकता हूँ, जिससे लंबे समय में मैं अपने सारे फाइनेंशियल सपने जितने हैं, मेरे गोल्स हैं कुछ, मैंने लाइफ में कुछ दस साल, पंद्रह साल, पाँच साल में, बीस साल में कुछ पैसा जोड़ के अपने सपनों को पूरा करना चाहता हूँ। कोई घर खरीदना चाहता है, कोई बच्चों की शादी करना चाहता है, कोई बच्चों को एजुकेशन करना चाहता है। लेकिन इसके अंदर मैं एक बहुत ही महत्वपूर्ण पॉइंट जोड़ना चाहता हूँ। हम कभी भी अपनी पेंशन के ऊपर ध्यान नहीं देते। पैसिव इनकम बनाना बहुत ज़रूरी है और म्यूचुअल फंड छोटी छोटी investment करा के जब आप रिटायरमेंट एज में आते हो, आपकी एक्टिव इनकम बंद हो जाती है, आपको एक बहुत अच्छा पैसिव इनकम देता है, जिसको हम आम भाषा में आपकी पेंशन बोल सकते हैं।
ਬਹੁਤ ਵਧੀਆ ਤੁਸੀਂ ਗੱਲ ਕਹੀ ਹੈ। ਔਰ ਕੀ ਹੁੰਦਾ ਜੀ ਕਿ ਸਿਪ ਨੂੰ ਨਾ ਲੋਕੀ ਰੀਅਕਰਿੰਗ ਡਿਪੋਜ਼ਿਟ ਬੈਂਕ ਦੇ ਨਾਲ ਜੋੜ ਕੇ ਸਮਝ ਜਾਂਦੇ ਆ, ਪਰ ਜਿਵੇਂ ਤੁਸੀਂ ਇੱਕ ਬਹੁਤ ਅੱਛਾ ਉਦਾਹਰਣ ਦਿੱਤਾ ਕਿ ਮਿਊਚੁਅਲ ਫੰਡ ਦੀ ਸਿਪ ਤੁਹਾਡੀ ਆਰ ਡੀ ਹੈ ਔਰ ਲਮਸਮ ਜਿਹੜਾ ਜਿਹੜੀ ਤੁਸੀਂ ਐਫ ਡੀ ਦੀ ਤਰ੍ਹਾਂ ਕਰਾਉਂਦੇ ਹੋ, ਫਰਕ ਇਹ ਹੈ ਕਿ ਇਹ ਸਟਾਕ ਮਾਰਕੀਟ 'ਚ ਡੈਟ ਦੇ ਅੰਦਰ ਜਾਂਦਾ। ਬਹੁਤ ਵਧੀਆ। ਤਰੁਣ ਜੀ, ਜਿਹੜਾ ਸਾਡਾ ਰੈਗੂਲੇਟਰ ਹੈ, ਇਹ ਅੱਠ ਸਾਲਾਂ ਦਾ ਤਾਂ ਕੈਂਪੇਨ, ਉਸ ਤੋਂ ਪਹਿਲਾਂ ਵੀ ਬਹੁਤ ਜ਼ੋਰ ਦੇ ਰਿਹਾ ਫਾਈਨੈਂਸ਼ੀਅਲ ਲਿਟਰੇਸੀ, ਗਿਆਨ ਦੇਣ ਨੂੰ, ਪਰ ਇਸ ਕੈਂਪੇਨ ਦੀ ਜੇ ਗੱਲ ਕਰੀਏ, ਕੀ ਇਹ ਆਪਣਾ ਪਰਪਸ ਨੂੰ ਅਚੀਵ ਕਰ ਪਾ ਰਿਹਾ? ਕਿਉਂਕਿ ਹੁਣ ਤਾਂ ਲੋਕਾਂ ਨੇ ਦੇਖਿਆ ਆਈ ਪੀ ਐਲ ਦੇ ਫਾਈਨਲ ਦੇ ਵਿੱਚ ਵੀ ਇਹ ਐਡਸ ਆਈਆਂ ਹੈਗੀਆਂ।
ਸੋ ਜੇ ਅਸੀਂ ਗੱਲ ਕਰਦੇ ਹਾਂ ਜੀ, ਦੋ ਹਜ਼ਾਰ ਸਤਾਰਾਂ 'ਚ ਜਦੋਂ ਇਹ ਕੈਂਪੇਨ ਸ਼ੁਰੂ ਹੋਇਆ ਸੀਗਾ, ਤਦੋਂ ਸਾਡੇ ਕੋਲ ਜਿਹੜੇ ਐਸੈਟ ਸੀਗੇ, ਐਸੈਟਸ ਅੰਡਰ ਸਾਰੇ Mutual Funds ਕੋਲ ਤਕਰੀਬਨ ਵੀਹ ਲੱਖ ਕਰੋੜ ਦੇ ਆਸ-ਪਾਸ ਸੀਗੇ ਜੀ, ਜੋ ਅੱਜ ਵੱਧ ਕੇ ਤਕਰੀਬਨ ਬਹੱਤਰ ਲੱਖ ਕਰੋੜ ਤੱਕ ਪਹੁੰਚ ਚੁੱਕੇ ਨੇ ਜੀ। ਸਿਰਫ ਸੱਤ ਸਾਲ ਦੇ ਕੈਂਪੇਨ ਦਾ ਇਹ ਸਾਨੂੰ ਇਫੈਕਟ ਆਇਆ। ਤੇ ਰੈਗੂਲੇਟਰ ਸਿਰਫ ਕੈਂਪੇਨ 'ਚ ਪੈਸੇ ਵਧਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਇਹ ਇਹ ਵੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿਸੇ ਵੀ ਬੰਦੇ ਨਾਲ ਕੋਈ ਗਲਤ ਕੰਮ ਨਾ ਹੋਵੇ, ਇਨਵੈਸਟਰਸ ਵੀ ਚੰਗੇ ਤਰੀਕੇ ਨਾਲ ਆਉਣ, ਉਹਨਾਂ ਨੂੰ ਵੀ ਰਿਸਕ ਸਮਝਾਉਣ ਦੀ ਕੋਸ਼ਿਸ਼ ਕਰਦਾ ਤੇ ਐਡਵਾਈਜ਼ਰਸ ਨੂੰ ਵੀ ਕਹਿ ਰਿਹਾ ਹੈ, ਪ੍ਰੋਪਰ ਫਾਰਮ ਭਰਵਾ ਰਿਹਾ, ਉਹਨਾਂ ਦੇ ਰਿਸਕ ਮੈਨੇਜਮੈਂਟ ਕਰਾ ਰਿਹਾ ਹੈ ਕਿ ਕਿਸੇ ਵੀ ਤਰੀਕੇ ਨਾਲ ਕਿਸੇ ਬੰਦੇ ਨਾਲ ਗਲਤ ਨਾ ਹੋਵੇ ਤੇ ਗਲਤ ਜਗ੍ਹਾ ਪੈਸਾ ਇਨਵੈਸਟ ਨਾ ਹੋਵੇ। ਨਾ ਕਿ ਜਿਵੇਂ ਦੇਖਦੇ ਹਾਂ ਜੀ ਕਿ ਪੰਜਾਬ 'ਚ ਕਈ ਪੌਂਜ਼ੀ ਸਕੀਮਸ ਆਉਂਦੀਆਂ ਨੇ, ਲੋਕ ਆਉਂਦੇ ਨੇ, ਪੈਸੇ ਲੈ ਕੇ ਭੱਜ ਜਾਂਦੇ ਨੇ, ਬਟ ਮਿਊਚੁਅਲ ਫੰਡ 'ਚ ਤੁਹਾਡਾ ਪੈਸਾ ਇੱਕ ਸੌ ਇੱਕ ਪਰਸੈਂਟ ਸੇਫ ਹੈ।
ਜੀ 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 ਤੇ ਅਮਿਤ ਜੀ, ਅੱਠ ਸਾਲਾਂ ਦਾ ਜਿਹੜਾ ਇੰਪੈਕਟ ਹੋਇਆ ਇਸ ਕੈਂਪੇਨ ਦਾ, ਮੇਰੇ ਖਿਆਲ ਸ਼ਾਇਦ ਉਹਨਾਂ ਨੇ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਇਹ ਹੀ ਨਹੀਂ ਕਿ ਤੁਸੀਂ ਪੈਸਾ ਕਿੱਥੇ ਪਾਣਾ, ਜਦੋਂ ਮਾਰਕੀਟ ਡਿੱਗੀ ਹੈ, ਥੱਲੇ ਆਈ ਹੈ, ਤਦ ਵੀ ਬਹੁਤ ਅੱਛੀ ਸਮਝਦਾਰੀ ਦੀ ਗੱਲਾਂ ਕੀਤੀਆਂ। ਥੋੜਾ ਜਿਹਾ ਇਸ ਕੈਂਪੇਨ ਨੂੰ, ਇਹਦੇ ਇੰਪੈਕਟ ਨੂੰ ਥੋੜਾ ਸਾਨੂੰ ਹੋਰ ਤਫਸੀਲ 'ਚ ਦੱਸੋ।
देखिए, जैसे अभी मेरे मित्र ठक्कर साहब ने बताया कि आठ सालों में कैंपेन की वजह से हमारी इंडस्ट्री बीस लाख करोड़ से आज बहत्तर लाख करोड़ तक पहुंच गई है। मैं इसको पिछले आठ साल में और ले जाता हूँ। मैं दो हज़ार नौ से और दो हज़ार सत्रह वाले आठ साल देखता हूँ, तब हमारी इंडस्ट्री ने क्या ग्रो किया, हमने आठ लाख करोड़ से बीस लाख करोड़ पे आए, लेकिन मात्र अगले आठ सालों में हम लोग बीस लाख करोड़ से चौहत्तर लाख बहत्तर लाख करोड़ के पास पहुंच गए। ये कैंपेन सही मायने में आपको ये सिखाता है कि आपका एसेट एलोकेशन क्या होना चाहिए। जनरली हम लोग क्या करते हैं, ज़मीनों की तरफ, जैसे अभी बताया कि गांव में लोग या छोटे शहरों में लोग ज़मीन की तरफ ज़्यादा investment करते हैं, कुछ लोगों को सोना लेने की चाहत ज़्यादा होती है, ठीक है वो चीज़ भी, लेकिन उन लोगों को एक नए ज़माने की investment के बारे में सही ज्ञान देना प्रॉपर, जिसके अंदर रेगुलेटर हमारा जो है वो आपके साथ धोखाधड़ी ना हो इसका ध्यान रखता है, आपके पैसे का सही इस्तेमाल हो वो ध्यान रखता है, आपको उस पैसे पे सही तरह से जो रिटर्न बनना है वो बने और आप किसी भी तरह से महंगाई को हरा पाओ। आप जनरली देखते हो कि आपको दस साल पहले दूध क्या भाव मिलता था और आज क्या भाव मिल रहा है। दस साल पहले दूध आपको बीस रुपये लीटर मिलता था, आज सत्तर रुपये लीटर मिलता है। तो ये महंगाई है, इससे आप बच नहीं सकते हो। लेकिन अगर आप अपने पैसे को सही तरह से निवेश करते हो तो आप इस महंगाई को हरा सकते हो, क्योंकि आपका पैसा भी दस साल के अंदर बढ़ के और तेज़ी से आपके सपनों को पूरा करने में और आपकी ज़रूरतों को पूरा करने में मदद करेगा।
ਬਹੁਤ ਵਧੀਆ ਅਮਿਤ ਜੀ। ਸੋ ਜਿਵੇਂ ਇਹਨਾਂ ਨੇ ਦੱਸਿਆ, ਜਿਹੜੀ ਮਹਿੰਗਾਈ ਦਰ ਜਾਂ ਇਨਫਲੇਸ਼ਨ ਜਿਹਨੂੰ ਅਸੀਂ ਕਹਿੰਦੇ ਆ, ਮਿਊਚੁਅਲ ਫੰਡ ਉਹ ਇੱਕ ਵਾਹਿਦ ਟੂਲ ਹੈ ਹੋਰ ਦੇ ਇਲਾਵਾ ਵੀ ਜਿਹੜੇ ਤੁਹਾਡੇ ਪੈਸੇ ਨੂੰ ਇਨਫਲੇਸ਼ਨ ਹੀ ਬੀਟ ਨਹੀਂ ਕਰਦਾ, ਵਧਾ ਕੇ ਵੀ ਦਿੰਦਾ। ਬਹੁਤ ਵਧੀਆ ਅਮਿਤ ਜੀ। ਕੱਕੜ ਜੀ, ਜਦ ਕੋਈ ਇਨਸਾਨ ਬੈਂਕ ਦੇ ਅੰਦਰ ਪੈਸਾ ਪਾਉਂਦਾ ਨਾ, ਤਾਂ ਉਹ ਨਿਸ਼ਚਿੰਤ ਹੋ ਜਾਂਦਾ ਕਿ ਬੈਂਕ ਵਾਲੇ ਐਫ ਡੀ ਕਰਦੇ ਨੇ, ਮੈਨੂੰ ਛੇ ਪਰਸੈਂਟ ਸੱਤ ਪਰਸੈਂਟ ਆ ਜਾਣਗੇ, ਉਹ ਅੱਗੇ ਲੋਨ 'ਚ ਚੜਾਉਂਦਾ ਜਾਂ ਬੈਂਕ ਜੋ ਵੀ ਕਰਦਾ ਹੈ। ਹੁਣ ਜਦ ਤੁਸੀਂ ਕਹਿੰਦੇ ਬਹੱਤਰ ਲੱਖ ਕਰੋੜ ਬਹੁਤ ਵੱਡਾ ਇੱਕ ਪੈਸਾ ਮਿਊਚੁਅਲ ਫੰਡ 'ਚ ਪਿਆ, ਇਹਨਾਂ ਪੈਸੇ ਨੂੰ ਸੰਭਾਲ ਕੌਣ ਰਿਹਾ ਹੈ? ਕਿਹੜੇ ਐਕਸਪਰਟਸ ਨੇ ਜਿਹੜੇ ਸੰਭਾਲ ਰਹੇ ਹੈ? ਸਾਨੂੰ ਥੋੜਾ ਦੱਸੋ ਇਹਦੇ ਬਾਰੇ।
ਸੋ ਸਾਡੇ ਤੋਂ ਲੋਕ ਪੁੱਛਦੇ ਸੀਗੇ, ਜਦੋਂ ਅਸੀਂ ਪਹਿਲਾਂ ਸਟਾਰਟਿੰਗ 'ਚ ਲੋਕਾਂ ਤੋਂ ਚੈੱਕ ਲੈਂਦੇ ਸੀਗੇ ਕਿ ਪੈਸਾ ਤੁਸੀਂ ਮੈਨੇਜ ਕਰੋਗੇ, ਅਸੀਂ ਉਹਨਾਂ ਨੂੰ ਦੱਸਦੇ ਸੀ ਕਿ ਅਸੀਂ ਸਿਰਫ ਤੁਹਾਡਾ ਪੈਸਾ ਅੱਗੇ ਕਿਸੇ ਮਿਊਚੁਅਲ ਫੰਡ ਕੰਪਨੀ ਨੂੰ ਦੇਵਾਂਗੇ। ਜਿਵੇਂ ਬਹੁਤ ਵੱਡੇ ਵੱਡੇ ਨਾਮ ਮਿਊਚੁਅਲ ਫੰਡ ਇੰਡਸਟਰੀ 'ਚ ਆ ਚੁੱਕੇ ਨੇ, ਉਹਨਾਂ ਦੇ ਅੱਗੇ ਪ੍ਰੋਪਰ ਫੰਡ ਮੈਨੇਜਮੈਂਟ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਹੁੰਦੇ ਨੇ, ਜਿਨ੍ਹਾਂ ਦੀ ਸ਼ੇਅਰ ਮਾਰਕੀਟ ਦੇ ਬਾਰੇ ਬਹੁਤ ਜ਼ਿਆਦਾ ਨੌਲੇਜ ਜਿਨ੍ਹਾਂ ਨੂੰ ਹੁੰਦੇ, ਜਿਨ੍ਹਾਂ ਦਾ ਕੰਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ੇਅਰਸ ਨੂੰ ਹੀ ਪੜ੍ਹਨਾ ਤੇ ਕੰਪਨੀਜ਼ ਨੂੰ ਪੜ੍ਹਨਾ ਹੈ। ਤੇ ਇਕੱਲੇ ਉਹ ਨਹੀਂ ਹੁੰਦੇ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਦੀ ਰਿਸਰਚ ਟੀਮ ਵੀ ਹੁੰਦੀ ਹੈ ਜਿਹੜੀ ਹਰ ਚੀਜ਼ ਨੂੰ ਬੜੇ ਪਿਆਰ ਧਿਆਨ ਨਾਲ ਦੇਖਦੀ ਹੈ, ਕਿਸੇ ਕੰਪਨੀ 'ਚ ਪੈਸਾ ਲਾਣਾ ਹੈ, ਕਿਸ 'ਚੋਂ ਕੱਢਣਾ ਹੈ। ਸਾਡੇ ਸ਼ੇਅਰ ਮਾਰਕੀਟ 'ਚ ਤਕਰੀਬਨ ਸਾਢੇ ਤਿੰਨ ਹਜ਼ਾਰ ਲਿਸਟਡ ਕੰਪਨੀਜ਼ ਨੇ ਜਿਨ੍ਹਾਂ 'ਚ ਸ਼ੇਅਰ ਟ੍ਰੇਡਿੰਗ ਹੁੰਦੀ ਹੈ। ਅਸੀਂ ਸਾਰੀ ਕੰਪਨੀ 'ਚ ਪੈਸੇ ਨਹੀਂ ਇਨਵੈਸਟ ਕਰਦੇ। ਕਈ ਕੰਪਨੀਜ਼ ਆਉਂਦੀਆਂ ਨੇ, ਬੰਦ ਹੁੰਦੀਆਂ ਨੇ। ਉਸ 'ਚ ਫੰਡ ਮੈਨੇਜਮੈਂਟ ਪੂਰੀ ਟੀਮ ਇੱਕ ਇੱਕ ਬਰੀਕੀ ਨਾਲ ਕੰਪਨੀ ਨੂੰ ਦੇਖ ਕੇ ਉਸ 'ਚ ਪੈਸਾ ਇਨਵੈਸਟ ਕਰਦੀ ਹੈ ਤੇ ਇਹਨੂੰ ਟੌਪ ਦੀ ਤਿੰਨ ਸੌ ਤੋਂ ਪੰਜ ਸੌ ਕੰਪਨੀਜ਼ ਤੱਕ ਇਨਵੈਸਟ ਅਸੀਂ ਕਰ ਰਹੇ ਹਾਂ। ਪਲੱਸ ਜਿਵੇਂ ਅਮਿਤ ਜੀ ਨੇ ਇਨਫਲੇਸ਼ਨ ਦੇ ਬਾਰੇ ਕਿਹਾ, ਮੈਂ ਪੰਜਾਬ ਦੀ ਗੱਲ ਕਰਦਾ ਕਿ ਪੰਜਾਬ ਜਿਵੇਂ ਕਿਸਾਨ ਪ੍ਰਧਾਨ ਸਟੇਟ ਹੈ। ਇੱਥੇ ਅਸੀਂ ਦੇਖਦੇ ਹਾਂ ਕਿ ਦੋ ਹਜ਼ਾਰ ਨੌਂ 'ਚ ਜੌਨ ਡੀਅਰ ਦੀ ਕੀਮਤ, ਜੌਨ ਡੀਅਰ ਟਰੈਕਟਰ ਦੀ ਕੀਮਤ ਤਕਰੀਬਨ ਤਿੰਨ ਤੋਂ ਚਾਰ ਲੱਖ ਸੀਗੀ, ਅੱਜ ਵੱਧ ਕੇ ਨੌਂ ਤੋਂ ਦਸ ਲੱਖ ਹੋ ਗਈ ਹੈ। ਤਿੰਨ ਗੁਣਾ ਟਰੈਕਟਰ ਰੇਟ ਵੱਧ ਗਿਆ, ਐਫ ਡੀ ਦਾ ਰੇਟ ਸਾਡਾ ਘਟ ਗਿਆ। ਬਟ ਅਸੀਂ ਜੇ ਮਿਊਚੁਅਲ ਫੰਡ 'ਚ ਛੋਟੀ ਜਿਹੀ ਅਮਾਉਂਟ ਦੇ ਵੀ SIP ਲਾਈਏ ਤਾਂ ਅਸੀਂ ਪੈਸੇ ਨੂੰ ਬੜਾ ਜੋੜ ਕੇ ਵਧਾ ਵੀ ਸਕਦੇ ਹਾਂ ਤੇ ਅਗਲਾ ਜਿਹੜਾ ਜੌਨ ਡੀਅਰ ਟਰੈਕਟਰ ਲੈਣਾ ਉਸ 'ਚ ਅਸੀਂ ਸਾਨੂੰ ਲੋਨ ਲੈਣ ਨਾ ਲੈਣ ਦੀ ਲੋੜ ਪਵੇ ਤੇ ਵੈਸੇ ਸਾਡਾ ਟਰੈਕਟਰ ਬਾਰ-ਬਾਰ investment 'ਤੇ ਆ ਜਾਊਗਾ।
ਜੀ, ਬਹੁਤ ਅੱਛੀ ਤਰੁਣ ਜੀ ਤੁਸੀਂ ਗੱਲ ਕਹੀ ਬਈ ਇੰਨਾ ਵੱਡਾ ਯੂਨੀਵਰਸ ਹੈ, ਉਹ ਇੰਨਾ ਵੱਡਾ ਮਤਲਬ ਜਾਲ ਹੈ, ਉਹਦੇ ਵਿੱਚੋਂ ਤਿੰਨ ਸੌ ਕੰਪਨੀ ਕੱਢਣਾ, ਤਿੰਨ ਸੌ ਕੰਪਨੀ ਦਾ ਫਰਦਰ ਰਿਸਰਚ ਕਰਨਾ, ਇਹ ਹਰ ਮਿਊਚੁਅਲ ਫੰਡ ਕੰਪਨੀ ਦੇ ਕੋਲ ਰਿਸਰਚ ਹਾਊਸ ਹੁੰਦਾ ਹੈ, ਟੀਮ ਹੁੰਦੀ ਹੈ ਔਰ ਉਹ ਫਿਰ ਸ਼ੇਅਰ ਨੂੰ ਰეკਮੈਂਡ ਕਰਦੇ, ਇਸ ਭਾਵ ਤੇ ਲੈਣਾ, ਇਸ ਭਾਵ ਤੇ ਵੇਚਣਾ। ਬਹੁਤ ਵਧੀਆ ਤਰੁਣ ਜੀ। ਅਮਿਤ ਜੀ, ਮੈਂ ਤੁਹਾਡੀ ਤਰਫ ਆਨਾ। ਇੱਕ ਮਿਊਚੁਅਲ ਫੰਡ ਦੀ ਇਹ ਆਮ ਧਾਰਨਾ ਹੈ ਕਿ ਮਿਊਚੁਅਲ ਫੰਡ ਮਤਲਬ ਇਕੁਇਟੀ, ਇਕੁਇਟੀ ਮਤਲਬ ਸ਼ੇਅਰ ਮਾਰਕੀਟ, ਸ਼ੇਅਰ ਮਾਰਕੀਟ ਮਤਲਬ ਰਿਸਕ। ਕੀ ਇਹ ਧਾਰਨਾ ਸਹੀ ਹੈ ਕਿ ਮਿਊਚੁਅਲ ਫੰਡ ਦਾ ਮਤਲਬ ਬਹੁਤ ਕੁਝ ਹੁੰਦਾ ਹੈ?
नहीं, म्यूचुअल फंड इस दायरे से निकल के बहुत बड़ा एक स्पेस है। आज इस बारे में बात हो रही है तो हम बात करेंगे कि म्यूचुअल फंड सिर्फ शेयर बाज़ार से लिंक्ड प्रोडक्ट ही नहीं है, जिसमें आम धारणा में माना जाता है कि शेयर बाज़ार में पैसा लगाऊंगा पैसा डूब जाएगा। पहला तो जैसे अभी टक्कर साहब ने बताया कि आपके पैसे को सही इस्तेमाल किया जाता है कुछ अच्छे प्रोफेशनल मैनेजर्स के द्वारा और रिसर्च टीम के द्वारा। दूसरा, ये सिर्फ इक्विटी नहीं है, इसमें आपको हर तरह के प्रोडक्ट की अवेलेबिलिटी है। आप इसमें इस तरह के प्रोडक्ट्स में इन्वेस्ट कर सकते हो जो गोल्ड में इन्वेस्ट करता है, सिल्वर में इन्वेस्ट करता है, जो बॉन्ड्स में, जैसे आप एफ डी वगैरह में इन्वेस्ट करते हो, इस तरह से बॉन्ड्स में इन्वेस्ट कर सकते हो। आप रियल एस्टेट में भी इन्वेस्ट कर सकते हो, इस तरह के प्रोडक्ट यहाँ पे है। तो आप एक अंडर वन रूफ बहुत सारे अपने प्रोडक्ट्स को डाइवर्सिफाइड करके देख सकते हो। आपका पैसा आपके लिए बहुत अच्छी तरह से मैनेज किया जाता है और अलग अलग एसेट्स में आप ये भ्रम छोड़ दें कि सिर्फ वो शेयर मार्केट से लिंक प्रोडक्ट है।
ਤਰੁਣ ਜੀ, ਜਿਵੇਂ ਅਮਿਤ ਜੀ ਨੇ ਗੱਲ ਕਹੀ ਕਿ ਇਹ ਵੱਖ-ਵੱਖ ਜਗ੍ਹਾ ਤੇ ਪੈਸਾ ਪਾ ਸਕਦੇ, ਤੁਸੀਂ ਥੋੜਾ ਸਾਨੂੰ ਜਿਵੇਂ ਅਸੀਂ ਐਸੈਟ ਕਲਾਸ ਕਰਦੇ ਇਹਨੂੰ ਥੋੜਾ ਇਨ ਡੈਪਥ ਨੂੰ ਇਸੀ ਚੀਜ਼ ਨੂੰ ਦੱਸੋ।
ਸੋ ਅੱਜ ਦੀ ਡੇਟ 'ਚ ਜਿਵੇਂ ਭਵਮੀਤ ਜੀ ਤੁਸੀਂ ਇੱਕ ਪੁਰਾਣੇ ਐਪੀਸੋਡ 'ਚ ਟਾਈਪਸ ਆਫ ਮਿਊਚੁਅਲ ਫੰਡਸ ਦੱਸਿਆ ਸੀਗਾ, ਉਹਨੂੰ ਮੈਂ ਫਿਰ ਥੋੜ੍ਹਾ ਜਿਹਾ ਐਕਸਪਲੇਨ ਕਰਦਾ ਹਾਂ। ਮਿਊਚੁਅਲ ਫੰਡ ਸਿਰਫ ਇਕੁਇਟੀ ਨਹੀਂ, ਡੈਟ ਵੀ ਹੈ, ਦੋਨਾਂ ਦਾ ਮਿਕਸਚਰ ਵੀ ਹੈ ਜਿਹਨੂੰ ਅਸੀਂ ਬੈਲੈਂਸ ਫੰਡਸ ਕਹਿੰਦੇ ਹਾਂ। ਫਲੈਕਸੀ ਕੈਪ ਵੀ ਹੈ ਜਿਸ 'ਚ large cap, mid cap, small cap ਦਾ ਇੱਕ ਪੋਰਟਫੋਲੀਓ ਫੰਡ ਮੈਨੇਜਰ ਡਿਸਾਈਡ ਕਰਦਾ ਹੈ। ਅੱਜ ਦੀ ਡੇਟ 'ਚ ਨਾਲ ਮਲਟੀ ਐਸੈਟ ਫੰਡਸ ਵੀ ਆ ਗਏ ਹੈ ਜਿਸ 'ਚ ਸਿਰਫ ਗੋਲਡ, ਇਕੁਇਟੀ ਤੇ that proper ਉਹਦੀ ਡਿਵਰਸਿਫਿਕੇਸ਼ਨ ਹੁੰਦੀ ਹੈ ਤੇ ਫੰਡ ਮੈਨੇਜਮੈਂਟ ਉਹਨੂੰ ਦੇਖਦਾ ਹੈ ਕਿ ਕਿਹੜੀ ਚੀਜ਼ ਦੀ ਡਿਮਾਂਡ ਜ਼ਿਆਦਾ ਹੈ। ਪਲੱਸ ਹੁਣ ਤਾਂ ਸਿਲਵਰ E T F ਵੀ ਆ ਗਏ ਤੇ ਰੀਅਲ ਏਸਟੇਟ ਫੰਡ ਤਾਂ ਬਹੁਤ ਪੁਰਾਣੇ ਨੇ। ਸੋ ਮਿਊਚੁਅਲ ਫੰਡ ਦੇ 'ਚ ਛੋਟੇ ਜਿਹੇ ਅਮਾਉਂਟ ਦੇ ਕੇ ਵੀ ਤੁਸੀਂ ਕਈ ਕੰਪਨੀਆਂ ਦੀ ਹਿੱਸੇਦਾਰੀ ਲੈ ਸਕਦੇ ਹੋ, ਕਈ ਕੰਪਨੀਆਂ ਨਾਲ ਪਾਰਟਨਰਸ਼ਿਪ ਕਰ ਸਕਦੇ ਹੋ। ਜੇ ਤੁਸੀਂ ਅੰਬਾਨੀ ਅਦਾਨੀ ਨਾਲ ਪਾਰਟਨਰਸ਼ਿਪ ਕਰਨੀ ਹੈ ਤਾਂ ਮਿਊਚੁਅਲ ਫੰਡ ਦੇ ਜ਼ਰੀਏ ਤੁਸੀਂ ਉਹ ਵੀ ਕਰ ਸਕਦੇ ਹੋ।
ਬਹੁਤ ਵਧੀਆ। ਸੋ ਜਿਹੜੇ ਸਾਡੇ ਦੋ ਸਪੈਸ਼ਲਿਸਟ ਨੇ ਕਿਹਾ, ਇਹ ਸ਼ੇਅਰ ਮਾਰਕੀਟ ਹੀ ਨਹੀਂ ਹੈ, ਇਹ that market ਹੈ, ਜਿਵੇਂ ਤੁਸੀਂ ਐਫ ਡੀ ਕਰਦੇ ਉਹੋ ਜਿਹੇ ਪ੍ਰੋਡਕਟ ਵੀ ਹੈਗੇ ਨੇ। ਤੁਸੀਂ ਸੋਨਾ ਪਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਲੈਕਟ੍ਰੋਨਿਕ ਗੋਲਡ ਦੇ ਅੰਦਰ ਵੀ ਜਾ ਸਕਦੇ। ਜੇ ਤੁਸੀਂ ਸਿਲਵਰ ਪਾਣਾ ਚਾਹੁੰਦੇ ਹੋ, ਉਹ ਵੀ ਅਵੇਲੇਬਲ ਹੈ। ਕਈ ਲੋਕੀ ਕਹਿੰਦੇ ਸੀ ਇੰਟਰਨੈਸ਼ਨਲ ਕੰਪਨੀ 'ਚ ਇਨਵੈਸਟ ਕਰਨਾ, ਉਹ ਤੱਕ ਇਹਦੇ 'ਚ ਅਵੇਲੇਬਲ ਹੈ। ਤਾਂ ਇੱਕ ਬਹੁਤ ਵੱਡੀ ਬਾਸਕਟ ਹੈ, ਡਾਈਵਰਸਿਫਾਈਡ ਹੈ ਇਹ।
मैं टाइगर साहब को थोड़ा सा रोकना चाहूँगा यहाँ पे।
ਜੀ ਜ਼ਰੂਰ,
मैं इसमें एक लाइन और ऐड करना चाहूँगा कि साधारणतः लोग क्या करते हैं कि अपना पैसा सेविंग अकाउंट में रखते हैं। सेविंग अकाउंट में आपको पता है कि बैंक क्या इंटरेस्ट रेट देता है आपको। मैं चाहूँगा कि उन लोगों तक ये बात पहुँचे जो अपना पैसा सेविंग अकाउंट में रखते हैं, वो अपने पैसे को म्यूचुअल फंड, लिक्विड फंड में ट्रांसफ़र करें, उससे कुछ बेहतर रिटर्न बना सकते हैं बिना किसी रिस्क के। मेरी आप सबसे हाथ जोड़ के गुजारिश है अपने दर्शकों से कि आप वो अपने पैसे को कमाई करने पे लगाएं। Let your money work for you. आप उसको बैंक में मत रखें, बैंक में कुछ ब्याज नहीं मिलता है। आप उसको लिक्विड फंड में, जैसे अपने वित्तीय सलाहकार से आप सलाह करके उसको लिक्विड फंड में पार्क करें।
ਬਹੁਤ ਵਧੀਆ। ਔਰ ਲਿਕੁਇਡ ਫੰਡ ਦਾ ਜਿਹਦਾ ਨਾਂ ਹੈ, ਉਹਦੇ ਅੰਦਰ ਇਮੀਡੀਏਟ ਲਿਕੁਇਡਿਟੀ। ਇਹਦੇ ਤੋਂ ਹੀ ਅਮਿਤ ਜੀ, ਇੱਕ ਮੇਰਾ ਤੁਹਾਨੂੰ ਤੋਂ ਤੁਹਾਡਾ ਇੱਕ ਤੁਹਾਡੇ ਤੋਂ ਇੱਕ ਹੋਰ ਸਵਾਲ ਹੈ। ਐਫ ਡੀ ਦੇ ਵਿੱਚ, ਬੈਂਕ ਦੇ ਵਿੱਚ ਇੱਕ ਤਸੱਲੀ ਹੁੰਦੀ ਹੈ ਕਿ ਮੈਨੂੰ ਇੱਕ ਘੰਟੇ ਦੇ ਅੰਦਰ ਤੁਰੰਤ ਪੈਸਾ ਮਿਲ ਜਾਏਗਾ। ਮਿਊਚੁਅਲ ਫੰਡ ਦੇ ਅੰਦਰ ਕਿਸੇ ਨੂੰ ਪੈਸਾ ਕਢਾਉਣਾ ਹੋਵੇ ਤਾਂ ਕਿੰਨੀ ਛੇਤੀ ਮਿਲ ਸਕਦਾ ਹੈ? ਕੀ ਇਹ ਸ਼ਾਰਟ ਨੋਟਿਸ 'ਚ ਮੇਰੇ ਅਕਾਊਂਟ 'ਚ ਪੈਸਾ ਆ ਸਕਦਾ ਹੈ?
देखो जी, म्यूचुअल फंड के अंदर अगर जैसे अभी हमने बात करी लिक्विड फंड की, जैसे आप एफ डी में या बैंक में पैसा रखते हो, आप किसी को चेक देते हो या ए टी एम से पैसा निकालते हो, आपकी लिक्विडिटी का यहाँ भी पूरा ध्यान रखा जाता है। आप एक दिन के शॉर्ट नोटिस पे आप लो ड्यूरेशन फंड से पैसा निकाल सकते हो, कुछ लिक्विड फंड्स में आप पैसा सेम डे पे भी ले सकते हो। तो आप इसमें लिक्विडिटी बहुत अच्छी है, आप इसमें आपके पैसे को किसी भी तरह से यूटिलाइज कर सकते हो, लिक्विडिटी का कोई इशू नहीं है, आपका पैसे का कंट्रोल आपके हाथ में।
ਜੀ ਜੀ ਤਰੁਣ ਜੀ, ਤੁਸੀਂ ਵੀ ਕੁਝ ਐਡ ਕਰਨਾ ਚਾਹੁੰਦੇ ਸੀ ਇਹਦੇ ਵਿੱਚ?
ਹਾਂਜੀ ਭਵਮੀਤ ਜੀ, ਅਸੀਂ ਦੇਖਦੇ ਹਾਂ ਕਿ ਅਸੀਂ ਕਦੇ ਵੀ ਐਫ ਡੀਜ਼ ਕਰਾਉਂਦੇ ਹਾਂ ਜੀ। ਐਫ ਡੀ ਅੱਜ ਕੱਲ੍ਹ ਛੇ ਮਹੀਨੇ ਦਾ ਸਾਨੂੰ, ਅਸੀਂ ਜਦੋਂ ਐਫ ਡੀ ਕਰਾਉਂਦੇ ਹਾਂ ਤਾਂ ਸਾਨੂੰ ਛੇ ਮਹੀਨੇ ਦਾ ਇੰਟਰਸਟ ਮਿਲਦਾ ਹੈ, ਪਰ ਜੇ ਅਸੀਂ ਛੇ ਮਹੀਨੇ ਤੋਂ ਪਹਿਲਾਂ ਕਢਾ ਲਈਏ ਤਾਂ ਸਾਨੂੰ ਪੈਨਲਟੀ ਵੀ ਲੱਗਦੀ ਹੈ ਤੇ ਸਾਡਾ ਇੰਟਰਸਟ ਵੀ ਘੱਟ ਜਾਂਦਾ ਹੈ। ਪਰ ਸਾਡੇ ਕੋਲ ਕੁਝ ਓਵਰਨਾਈਟ ਫੰਡ ਹੁੰਦੇ ਨੇ ਜਿਨ੍ਹਾਂ ਦੀ ਲਿਕੁਇਡਿਟੀ ਇੱਕ ਦਿਨ ਦੀ ਹੈ, ਤੇ ਓਵਰਨਾਈਟ ਫੰਡ 'ਚ ਜਿੰਨੇ ਦਿਨ ਸਾਡੇ ਕੋਲ ਪੈਸੇ ਰਹਿਣਗੇ, ਅਸੀਂ ਉਨੇ ਦਾ ਦਿਨ ਦਾ ਵੀ ਇੰਟਰਸਟ ਲਵਾਂਗੇ। ਫਿਰ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਬੈਂਕ 'ਚ ਸਵੀਪਿੰਗ ਐਫ ਡੀ ਦੀ ਆਪਸ਼ਨ ਆ ਗਈ, ਜਿਸ 'ਚ ਉਹ ਕਹਿੰਦੇ ਨੇ ਕਿ ਅਸੀਂ ਇੰਨਾ ਇੰਟਰਸਟ ਦੇ ਰਹੇ ਹਾਂ, ਇੰਨਾ ਇੰਟਰਸਟ ਦੇ ਰਹੇ ਹਾਂ। ਜੇ ਤੁਸੀਂ ਉਹਦੀ ਟਰਮਸ ਐਂਡ ਕੰਡੀਸ਼ਨ ਪੜ੍ਹੋਗੇ, ਉਹ ਪੈਸਾ ਵੀ ਸਾਢੇ ਸੱਤ ਪਰਸੈਂਟ ਇੰਟਰਸਟ ਜਾਂ ਛੇ ਪਰਸੈਂਟ ਇੰਟਰਸਟ ਤੁਹਾਨੂੰ ਤਦ ਹੀ ਮਿਲੂਗਾ ਜੇ ਤੁਸੀਂ ਸਾਲ ਤੋਂ ਜ਼ਿਆਦਾ ਪੈਸੇ ਰੱਖੋਗੇ। ਪਰ ਓਵਰਨਾਈਟ ਫੰਡਸ 'ਚ ਤੁਸੀਂ ਇੱਕ ਦਿਨ ਦਾ ਵੀ ਤੁਹਾਨੂੰ ਇੰਟਰਸਟ ਮਿਲਦਾ ਹੈ। ਤੇ ਵੱਡੇ ਵੱਡੇ ਕਾਰਪੋਰੇਟਸ ਜਿਹੜੇ ਘਰਾਣੇ ਨੇ, ਉਹ ਅੱਜਕੱਲ੍ਹ ਵੀਕਐਂਡ ਪਾਰਕਿੰਗ ਵੀ ਕਰਦੇ ਨੇ ਕਿ ਸ਼ਨੀਵਾਰ ਐਤਵਾਰ ਨੂੰ ਲੋੜ ਨਹੀਂ ਹੁੰਦੀ, ਕਰੰਟ ਅਕਾਊਂਟ ਤੋਂ ਪੈਸੇ ਕਢਾ ਰਹੇ ਨੇ, ਇਨਵੈਸਟ ਕਰ ਰਹੇ ਨੇ ਤੇ ਦੋ ਦਿਨ ਦਾ ਇੰਟਰਸਟ ਕਮਾ ਰਹੇ ਨੇ ਜੀ।
ਬਹੁਤ ਵਧੀਆ ਤਰੁਣ ਜੀ, ਤੁਸੀਂ ਇਹ ਗੱਲ ਕਹੀ ਹੈ ਕਿ ਜੇ ਤੁਹਾਡੇ ਕੋਲ ਪੈਸਾ ਵੀਕਐਂਡ 'ਚ ਪਿਆ, ਤੁਸੀਂ ਫਰਾਈਡੇ, ਸੈਟਰਡੇ, ਸੰਡੇ ਇਹਦੇ ਉੱਤੇ ਰਿਟਰਨ ਕਮਾ ਲਓ ਔਰ ਮੰਡੇ ਆ ਕੇ ਪੈਸੇ ਨੂੰ ਬਾਹਰ ਕੱਢ ਲਓ। ਬਹੁਤ ਵਧੀਆ ਚੀਜ਼ ਤੁਸੀਂ ਕਹੀ ਹੈ।
ਤਰੁਣ ਜੀ, ਇਨਫਲੇਸ਼ਨ ਇੱਕ ਬਹੁਤ ਵੱਡਾ ਫੈਕਟਰ ਹੁੰਦਾ ਹੈ ਕੋਈ ਵੀ ਐਸੈਟ ਨੂੰ ਖਾਣ ਨੂੰ, ਵੈਲਿਊ ਤੋੜਨ ਨੂੰ। ਇਹ ਮਿਊਚੁਅਲ ਫੰਡ ਕਿੱਦਾਂ ਇਹਨੂੰ ਇਨਸ਼ੋਰ ਕਰ ਸਕਦਾ ਕਿ ਸਾਨੂੰ ਇਨਫਲੇਸ਼ਨ ਤੋਂ ਪ੍ਰੋਟੈਕਸ਼ਨ ਵੀ ਮਿਲੇ ਔਰ ਉਹਦੇ ਬਾਅਦ ਅਸੀਂ ਗਰੋ ਵੀ ਕਰੀਏ? ਜਿਵੇਂ ਅਸੀਂ ਕਹਿੰਦੇ ਕਿ ਸਾਡੀ ਦੇਸ਼ ਦੀ ਇਨਫਲੇਸ਼ਨ ਤਕਰੀਬਨ ਛੇ ਪਰਸੈਂਟ ਰਹਿੰਦੀ ਹੈ ਔਰ ਸਾਡੀ ਜੀਡੀਪੀ ਜਿਹੜੀ ਹੈ ਤਕਰੀਬਨ ਛੇ ਪਰਸੈਂਟ ਨਾਲ ਗਰੋ ਹੁੰਦੀ ਹੈ, ਤੇ ਸਾਨੂੰ ਦੱਸੋ ਇਨਫਲੇਸ਼ਨ ਨਾਲ ਸਾਨੂੰ ਇਸ ਪ੍ਰੋਡਕਟ ਤੋਂ ਕਿੱਦਾਂ ਪ੍ਰੋਟੈਕਸ਼ਨ ਮਿਲ ਸਕਦੀ ਹੈ ਔਰ ਗੇਨ ਹੋ ਸਕਦਾ ਹੈ?
ਅਸੀਂ ਜੇ ਪਾਸਟ ਰਿਟਰਨ ਦੇਖਦੇ ਹਾਂ ਮਿਊਚੁਅਲ ਫੰਡ ਦੀ, ਸਾਨੂੰ ਦਸ ਤੋਂ ਬਾਰਾਂ ਪਰਸੈਂਟ ਰਿਟਰਨ ਵਾਜਿਬ ਹਰ ਟਾਈਮ 'ਚ ਆ ਜਾਂਦੀ ਹੈ। ਬਟ ਮਿਊਚੁਅਲ ਫੰਡਸ 'ਚ ਕਈ ਵਾਰ ਸਾਨੂੰ ਲਾਸ ਵੀ ਹੁੰਦਾ ਹੈ, ਕਿਉਂਕਿ ਜਦੋਂ ਮਾਰਕੀਟ ਗਿਰ ਜਾਏ, ਬਾਕੀ ਜਗ੍ਹਾ ਸੇਲ ਲੱਗਦੀ ਹੈ, ਪ੍ਰਾਪਰਟੀ ਸਸਤੀ ਹੋ ਗਈ, ਪਿੱਛੇ ਗੋਲਡ ਲੱਖ ਰੁਪਏ ਤੋਂ ਥੱਲੇ ਗਿਆ ਜੀ, ਉਹ ਗੋਲਡ ਸਸਤਾ ਹੋ ਗਿਆ ਜੀ, ਗੋਲਡ ਲੈ ਲਓ, ਪ੍ਰਾਪਰਟੀ ਸਸਤੀ ਹੋ ਗਈ ਜੀ, ਲੈ ਲਓ। ਪਰ ਜਦੋਂ ਸਾਡੀ ਸੇਲ ਲੱਗਦੀ ਹੈ, ਲੋਕ ਘਬਰਾ ਜਾਂਦੇ ਨੇ, ਤਦੋਂ ਪਰਚੇਸ ਕਿਉਂ ਨਹੀਂ ਕਰਦੇ? ਜੇ ਉਹ ਪਰਚੇਸ ਕਰਨ, ਸ਼ਾਇਦ ਉਹਨਾਂ ਦੇ ਰਿਟਰਨ ਉਸ ਤੋਂ ਵੀ ਜ਼ਿਆਦਾ ਵੱਧ ਜਾਏ ਕਿ ਜਦੋਂ ਸ਼ੇਅਰ ਮਾਰਕੀਟ ਦੀ ਸੇਲ ਲੱਗੀ ਹੈ, ਮਿਊਚੁਅਲ ਫੰਡ 'ਚ ਸੇਲ ਲੱਗੀ, ਤੁਸੀਂ ਜ਼ਿਆਦਾ ਯੂਨਿਟਸ ਲਓ। ਮਿਊਚੁਅਲ ਫੰਡ ਨੂੰ ਜਦੋਂ ਤੁਸੀਂ ਇਨਵੈਸਟ ਕਰਦੇ ਹੋ, ਤੁਸੀਂ ਪਰਸੈਂਟੇਜ 'ਚ ਦੇਖਦੇ ਹੈ, ਪਰ ਉਹਨੂੰ ਜੇ ਤੁਸੀਂ ਯੂਨਿਟਸ ਨਾਲ ਦੇਖੋਗੇ, ਤੁਹਾਡੇ ਲਈ ਬਹੁਤ ਜ਼ਿਆਦਾ ਚੰਗਾ ਰਹੂਗਾ। ਪਲੱਸ ਇਨਫਲੇਸ਼ਨ ਦੀ ਗੱਲ ਕਰਾਂ ਜੀ, ਜਦੋਂ ਮੈਂ ਦੋ ਹਜ਼ਾਰ ਪੰਜ 'ਚ ਲਾਅ ਪਾਸ ਕੀਤੀ ਹੈ ਜੀ ਪੰਜਾਬ ਯੂਨੀਵਰਸਿਟੀ, ਉਸ ਟਾਈਮ ਜੀ ਸਾਡਾ ਹੋਸਟਲ ਦਾ ਰੈਂਟ ਤਕਰੀਬਨ ਅਠਾਰਾਂ ਸੌ ਰੁਪਏ ਮਹੀਨਾ ਸੀਗਾ ਜੀ। ਅੱਜ ਉਹ ਵੱਧ ਕੇ ਦਸ ਹਜ਼ਾਰ ਰੁਪਏ ਹੋ ਗਿਆ ਜੀ। ਪਲੱਸ ਜਿਹੜੀ ਫੂਡ ਦੀ ਥਾਲੀ ਸੀਗੀ ਜੀ, ਉਹ ਬਾਰਾਂ ਰੁਪਏ ਦੀ ਸੀਗੀ ਜੀ ਇੱਕ ਇੱਕ ਟਾਈਮ ਦੀ, ਅੱਜ ਉਹਦਾ ਰੇਟ ਸੱਠ ਤੋਂ ਸੱਤਰ ਰੁਪਏ ਹੋ ਗਿਆ। ਮੂਵੀ ਥੀਏਟਰ 'ਚ ਜਾਂਦੇ ਸੀਗੇ ਜੀ ਅਸੀਂ, ਤੀਹ ਰੁਪਏ 'ਚ ਮੂਵੀ ਦੀ ਟਿਕਟ ਮਿਲ ਜਾਂਦੀ ਸੀਗੀ ਜੀ, ਜਿਹੜਾ ਅੱਜ ਇੱਕ ਫੈਮਿਲੀ ਦਾ ਖਰਚਾ ਜੇ ਤਿੰਨ ਜਾਣੇ ਜਾਣ ਤਾਂ ਦੋ ਤੋਂ ਢਾਈ ਹਜ਼ਾਰ ਰੁਪਏ ਮੂਵੀ ਦਾ ਖਰਚਾ ਹੁੰਦਾ ਹੈ। ਇਹੀ ਇਨਫਲੇਸ਼ਨ ਹੈ। ਇਹਨੂੰ ਤੁਸੀਂ ਅਸੀਂ ਇਨਫਲੇਸ਼ਨ ਨੂੰ ਕਦੇ ਵੀ ਕਾਊਂਟ ਨਹੀਂ ਕਰਦੇ। ਪਲੱਸ ਅਸੀਂ ਕੋਈ ਵੀ ਚੀਜ਼ ਖਰੀਦਣੀ ਹੈ, ਪੰਜਾਬ ਦੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਪੰਜਾਬ 'ਚ ਗੱਲ ਫੋਰਚੂਨਰ ਗੱਡੀ ਚੱਲਦੀ ਹੈ। ਜਦੋਂ ਫੋਰਚੂਨਰ ਨਵੀਂ ਆਈ ਸੀਗੀ, ਉਸ ਟਾਈਮ ਗੱਡੀ ਦੀ ਕੀਮਤ ਅਠਾਰਾਂ ਲੱਖ ਸੀਗੀ ਜੀ, ਅੱਜ ਉਹ ਸੱਠ ਲੱਖ ਨੂੰ ਟੱਚ ਕਰ ਰਹੀ ਹੈ ਜੀ। ਕੀ ਅਸੀਂ ਅਗਲੀ ਇਨਫਲੇਸ਼ਨ ਲਈ ਤਿਆਰ ਹਾਂ ਜੀ? ਸਾਡਾ ਦਿਨ ਬ ਦਿਨ ਜਿਹੜਾ ਖਰਚਾ ਵੱਧ ਰਿਹਾ, ਅਸੀਂ ਉਹਦੇ ਲਈ ਤਿਆਰ ਹਾਂ ਜੀ? ਅਸੀਂ ਕਦੇ ਨਹੀਂ ਦੇਖਦੇ। ਇੱਕ ਕਿਸੇ ਸਿਆਣੇ ਬੰਦੇ ਨੇ ਕਿਹਾ ਕਿ ਹਰ ਵੀਹ ਸਾਲ ਬਾਅਦ ਤੁਹਾਡੇ ਖਰਚੇ ਦੇ ਪਿੱਛੇ ਜ਼ੀਰੋ ਲੱਗ ਜਾਂਦਾ ਹੈ, ਕਿ ਜੇ ਅੱਜ ਤੁਹਾਡਾ ਖਰਚਾ ਲੱਖ ਰੁਪਏ ਹੈ ਤਾਂ ਵੀਹ ਸਾਲ ਬਾਅਦ ਉਹ ਦਸ ਲੱਖ ਰੁਪਏ ਹੋ ਜਾਏਗਾ ਜੀ। ਤਾਂ ਉਹਦੀ ਪਲੈਨਿੰਗ ਲਈ ਮਿਊਚੁਅਲ ਫੰਡ ਹੀ ਸਭ ਤੋਂ ਵਧੀਆ ਟੂਲ ਹੈ, ਜਿਹੜਾ ਇਨਫਲੇਸ਼ਨ ਨੂੰ ਵੀ ਬੀਟ ਕਰਦਾ ਤੇ ਇੱਕ ਚੰਗੀ ਹੈਂਡਸਮ ਰਿਟਰਨ ਵੀ ਦਿੰਦਾ ਹੈ।
ਤੁਸੀਂ ਇੱਕ ਤਰੁਣ ਜੀ ਬਹੁਤ ਵਧੀਆ ਗੱਲ ਕੀਤੀ ਕਿ ਜਦ ਸੋਨਾ ਗਿਰਦਾ ਹੈ ਤਾਂ ਲੋਕੀ ਸੋਨੇ ਦੀ ਕਤਾਰਾਂ ਲਾ ਦਿੰਦੇ ਜੁਐਲਰਸ ਕੋਲ, ਜ਼ਮੀਨ ਗਿਰਦੀ ਹੈ ਤਾਂ ਕਹਿੰਦੇ ਬਹੁਤ ਵਧੀਆ ਟਾਈਮ ਹੈ। ਜਦ ਸਟਾਕ ਮਾਰਕੀਟ ਗਿਰਦੀ ਹੈ ਤਾਂ ਲੋਕੀ ਡਰ ਕਿਉਂ ਜਾਂਦੇ ਹੈ? ਟਾਟਾ ਸਟੀਲ ਕੱਲ ਬੰਦ ਥੋੜੀ ਹੋ ਜਾਏਗੀ, ਰਿਲਾਇੰਸ ਕੱਲ ਬੰਦ ਥੋੜੀ ਹੋ ਰਹੀ ਹੈ, ਉਹਦਾ ਤੇ ਭਾਅ ਗਿਰਿਆ ਹੈ, ਇਹਦਾ ਮਤਲਬ ਉਹਦੀ ਇੰਟ੍ਰਿੰਸਿਕ ਵੈਲਿਊ ਹਲੇ ਵੀ ਵੱਧ ਹੈ। ਤੇ ਜਦੋਂ ਮਾਰਕੀਟ ਗਿਰਦੀ ਹੈ, ਜੇ ਤੁਹਾਡੇ ਬੈਂਕ 'ਚ ਚਾਰ ਪੈਸੇ ਪਏ ਹੈ, ਤੁਸੀਂ ਲੌਂਗ ਟਰਮ investment 'ਚ ਜ਼ਰੂਰ ਪਾਓ।
मैं टाइगर जी आपसे थोड़ा सा गुजारिश करूंगा कि आप मीडिया के थ्रू इस बात को थोड़ा सा सही तरीके तक जनता तक पहुंचाएं, क्योंकि हम जनरली देखते हैं अखबार में न्यूज़ आती है कि शेयर बाजार कल धड़ाम, निवेशक के दस लाख करोड़ डूबे।
ਅਮਿਤ ਜੀ,
दूसरी लाइन एक आती है, सोना कल हजार रुपये सस्ता।
क्या हम इसको ऐसे नहीं बोल सकते कि म्यूचुअल फंड या बाजार बहुत सस्ता हो गया, जबकि हम उसको ऐसे रिप्रेजेंट करते हैं कि धड़ाम? तो इससे हमारे निवेशक के ऊपर बहुत गलत इम्पैक्ट जाता है। उनको ये समझ में आना चाहिए कि जैसे अभी कक्कड़ साहब ने बताया कि चीज़ सस्ती मिली है, सेल लगती है, आज कपड़े के शोरूम पे सेल लग जाए, हमें एक शर्ट खरीदनी है, हम तीन लेके आते हैं। आप इसको इसी तरह से देखें।
ਜੀ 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 ਜੀ
अगर बाजार, जैसे आपने कहा कंपनी बंद तो नहीं होगी, या समहाउ किसी भी रीज़न की वजह से बाजार ऊपर नीचे होता है, तो उसका हमें बेनिफिट लेना चाहिए।
ਜੀ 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 ਜੀ। ਸੋ ਸਰ, ਮੀਡੀਆ ਨੂੰ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਲੇਕਿਨ ਸਾਡੀ ਸੋਚ ਜ਼ਰੂਰ ਬਦਲ ਜਾਣੀ ਚਾਹੀਦੀ। ਬਹੁਤ ਵਧੀਆ ਆਨਸਰ ਤੁਸੀਂ ਦੱਸਿਆ। ਮੈਂ ਅਮਿਤ ਜੀ ਤੁਹਾਡੇ ਤੋਂ ਹੀ ਨੈਕਸਟ ਕੁਐਸਚਨ ਪੁੱਛਾਂਗਾ ਕਿ ਇਹ ਟੈਕਸ ਸਟਰਕਚਰ ਕੀ ਹੈ? ਥੋੜਾ ਲੌਂਗ ਟਰਮ, ਸ਼ਾਰਟ ਟਰਮ ਦੱਸੋਗੇ, ਜਿਹੜਾ ਇਕੁਇਟੀ ਦੇ ਵਿੱਚ ਕੀ ਹੈਗਾ?
देखिए, बहुत अच्छा क्वेश्चन है। हम कमाई की तरफ ध्यान देते हैं कि हमने कितना कमाया। हम ज़्यादा कमाई के लिए, ज़्यादा रिटर्न्स बनाने के लिए ट्रेडिशनल प्रोडक्ट जैसे एफ डी, ज़मीन या सोने की investment से बचते हुए म्यूचुअल फंड की तरफ आए हैं ताकि हम ज़्यादा पैसा कमा पाएँ। लेकिन ज़्यादा पैसा कमाने की चाहत में हमें ये देखना चाहिए कि क्या हम उस पैसे के ऊपर कितना ज़्यादा टैक्स तो नहीं दे रहे हैं। तो मैं आपको बताना चाहूँगा कि ये एक ऐसा टूल है कि जहाँ पे हमारा टैक्स भी कम है दूसरी जगहों के थ्रू। एक जनरली एक आदमी आज इंडिविजुअल आदमी है, पैसा कमाता है, अपने पैसे पे तीस परसेंट टैक्स देता है।
ਜੀ
मैं कहता हूँ जी वो पैसा अगर वो यहाँ इन्वेस्ट करता है और उस पैसे को एक साल के बाद निकालता है, जिसको हम लॉन्ग टर्म कैपिटल गेन कहते हैं, तो वो आपको सिर्फ साढ़े बारह परसेंट टैक्स के अंदर आता है, जिसमें सवा लाख की गवर्नमेंट छूट भी देती है स्मॉल से इन्वेस्टमेंट्स को। तो ये बहुत अच्छा टूल है। मैं बात कर रहा हूँ आपके साथ ये इक्विटी से रिलेटेड जितनी भी इन्वेस्टमेंट्स है, शेयर बाजार लिंक प्रोडक्ट्स हैं। दूसरा, जब हम बात कर रहे थे एफ डी की, उस तरह के प्रोडक्ट्स भी यहाँ म्यूचुअल फंड में अवेलेबल हैं आपको, और उसके ऊपर भी आप जब टैक्स एफिशिएंट रिटर्न्स देखते हैं तो वो एफ डी से बहुत ज़्यादा बेटर आती है।
ਜੀ ਜੀ ਔਰ ਸ਼ਾਰਟ ਟਰਮ ਯਾਨੀ ਕਿ ਇੱਕ ਸਾਲ ਤੋਂ ਘੱਟ, ਉਹਦੇ ਉੱਤੇ ਵੀਹ ਪਰਸੈਂਟ ਦਾ ਟੈਕਸ ਹੈਗਾ।
यस जी जी।
ਮੇਰਾ ਸਵਾਲ ਤਰੁਣ ਜੀ ਇਹ ਹੈ ਕਿ ਜਦ ਇਨਸਾਨ ਸੋਨੇ ਤੇ ਰੀਅਲ ਏਸਟੇਟ 'ਚ ਪੈਸਾ ਪਾਉਂਦਾ ਨਾ ਦਸ ਸਾਲਾਂ ਲਈ, ਤਰੁਣ ਜੀ, ਉਹ ਕਹਿੰਦਾ ਜੀ ਮੈਂ ਸੋਨਾ ਲਿੱਤਾ ਸੀ ਵੀਹ ਹਜ਼ਾਰ ਦਾ, ਇੰਨੇ ਸਾਲਾਂ 'ਚ ਇੱਕ ਲੱਖ ਦਾ ਹੋ ਗਿਆ। ਮੈਂ ਮੇਰੇ ਪੁਰਖਿਆਂ ਨੇ ਜ਼ਮੀਨ ਲਿੱਤੀ ਸੀ ਦਸ ਲੱਖ ਦੀ ਜੀ, ਦਸ ਕਰੋੜ ਦੀ ਹੋ ਗਈ। ਉੱਥੇ ਤਾਂ ਉਹ ਕਹਿੰਦਾ ਜੀ ਦਸ ਗੁਣਾ ਹੋ ਗਿਆ, ਸੌ ਗੁਣਾ ਹੋ ਗਿਆ। ਲੇਕਿਨ ਜਦੋਂ ਹੀ ਉਹ ਮਿਊਚੁਅਲ ਫੰਡ 'ਚ ਆਂਦਾ ਨਾ, ਉਹ ਕਹਿੰਦਾ ਜੀ ਮੇਰੀ ਚਾਰ ਸਾਲ ਦੀ ਰਿਟਰਨ ਬਾਰਾਂ ਪਰਸੈਂਟ ਹੈ, ਦਸ ਹੈ। ਜਦਕਿ ਤੁਸੀਂ ਜਦ ਵੀਹ ਤੀਹ ਸਾਲ ਦਾ ਮੈਥਸ ਕਰਦੇ ਹੋ ਤਾਂ ਰੀਅਲ ਏਸਟੇਟ ਦਾ ਰਿਟਰਨ ਵੀ ਦਸ ਪਰਸੈਂਟ ਬਾਰਾਂ ਪਰਸੈਂਟ ਆਂਦਾ ਹੈ, ਸੋਨੇ ਦਾ ਤਾਂ ਸਗੋਂ ਦਸ ਪਰਸੈਂਟ ਤੋਂ ਵੀ ਘੱਟ ਆਂਦਾ ਹੈ। ਇਹ ਧਾਰਨਾ ਕਿਉਂ ਬਣ ਗਈ ਸਾਡੀ ਇੰਡਸਟਰੀ ਦੀ?
ਜਿਵੇਂ ਜੀ ਹੁੰਦਾ ਕੀ ਹੈ ਜੀ ਕਿ ਜਦੋਂ ਅਸੀਂ ਇਨਵੈਸਟ ਕਰਦੇ ਹਾਂ ਨਾ ਜੀ, ਮੈਂ ਅਕਸਰ ਲੋਕਾਂ ਨੂੰ ਕਹਿੰਦਾ ਜੀ ਸਾਨੂੰ ਸ਼ੇਅਰ ਮਾਰਕੀਟ ਦੀ ਕੋਈ ਨੌਲੇਜ ਨਹੀਂ ਹੈ, ਕੋਈ ਗੱਲ ਨਹੀਂ ਜੀ, ਪਰ ਉਹਨਾਂ ਦੇ ਘਰ 'ਚ ਉਸ ਟਾਈਮ ਕੋਈ ਨਾ ਕੋਈ ਫਾਈਨੈਂਸ਼ੀਅਲ ਨਿਊਜ਼ ਚੈਨਲ ਚੱਲਣ ਲੱਗ ਜਾਂਦੇ, ਜਿਸ 'ਚ ਉਹ ਦੇਖਣ ਲੱਗ ਜਾਂਦੇ ਨੇ ਕਿ ਆਜ ਮਾਰਕੀਟ ਇਤਨੀ ਗਿਰ ਗਈ, ਆਜ ਮਾਰਕੀਟ ਮੇਂ ਇਤਨੇ ਲੋਗੋਂ ਕਾ ਨੁਕਸਾਨ ਹੋ ਗਿਆ। ਸੋ ਆਹ ਜਦੋਂ ਚੀਜ਼ਾਂ ਦੇਖਦੇ ਨੇ, ਸਾਨੂੰ ਡਰ ਲੱਗ ਜਾਂਦਾ ਹੈ, ਸਾਨੂੰ ਅੰਦਰ ਇੱਕ ਫੀਅਰ ਆ ਜਾਂਦਾ ਹੈ। ਅਸੀਂ ਪਰ ਜਦੋਂ ਰੀਅਲ ਏਸਟੇਟ 'ਚ ਇਨਵੈਸਟ ਕਰਦੇ ਹਾਂ, ਇੱਕ ਚੰਗੀ ਅਮਾਊਂਟ ਇਨਵੈਸਟ ਕਰਦੇ ਹਾਂ, ਇੱਕ ਲੰਬੇ ਟਾਈਮ ਲਈ ਕਰਦੇ ਹਾਂ, ਲਾਸ ਵੀ ਹੋਵੇ ਨਾ, ਉਹ ਕੋਈ ਗੱਲ ਨਹੀਂ, ਕਦੇ ਨਾ ਕਦੇ ਤਾਂ ਵਧੂਗਾ। ਪਰ ਅਸੀਂ ਜਦੋਂ ਸ਼ੇਅਰ ਮਾਰਕੀਟ ਜਾਂ ਮਿਊਚੁਅਲ ਫੰਡਸ 'ਚ ਜਦੋਂ ਪੈਸਾ ਲਾਉਂਦੇ ਹਾਂ, ਅਸੀਂ ਕਦੀ ਇਹ ਨਹੀਂ ਦੇਖਦੇ ਕਿ ਕਿੰਨਾ ਵਧੂਗਾ।
ਕਿਸ ਤਰ੍ਹਾਂ ਦਾ ਵਧੂਗਾ। ਸਾਡੇ ਕੋਲ ਸਾਡੇ ਕਲਾਇੰਟਸ ਦੇ ਪੋਰਟਫੋਲੀਓ ਨੇ ਜਿਨ੍ਹਾਂ ਦੇ ਪੈਸੇ ਦਸ ਦਸ ਸਾਲ 'ਚ ਕਈ ਕਈ ਗੁਣਾ ਹੋ ਗਏ ਹੈ, ਜਿਨ੍ਹਾਂ ਨੂੰ ਅਸੀਂ ਇੱਕ ਪਰਸੈਂਟੇਜ 'ਚ ਦੱਸਣਾ ਵੀ ਸਾਡੇ ਲਈ ਮੁਸ਼ਕਿਲ ਹੋ ਜਾਂਦਾ ਹੈ। ਕਈ ਵਾਰ ਸਾਨੂੰ ਦਿਖਾਣਾ ਪੈਂਦਾ ਹੈ ਤਾਂ ਲੋਕ ਕਹਿੰਦੇ ਨੇ, "ਅਰੇ ਯਾਰ, ਇਤਨੀ ਰਿਟਰਨ ਵੀ ਆਤੀ ਹੈ।" ਪਰ ਜਦੋਂ ਤੁਸੀਂ ਸ਼ੇਅਰ ਮਾਰਕੀਟ 'ਚ, ਮਿਊਚੁਅਲ ਫੰਡ 'ਚ ਵੱਡੀ ਅਮਾਉਂਟ ਪੈਸੇ ਲਾਓਗੇ, ਤੁਹਾਨੂੰ ਉਹ ਵੀ ਫਲੇਗੀ। ਜੇ ਤੁਸੀਂ ਹਜ਼ਾਰ ਰੁਪਏ ਲਾਓਗੇ ਤਾਂ ਹਜ਼ਾਰ ਰੁਪਏ ਦੇ ਨਾਲ ਰਿਟਰਨ ਦਊਗੀ। ਜੇ ਤੁਸੀਂ ਕਰੋੜ ਲਾਓਗੇ ਤਾਂ ਕਰੋੜ ਵਾਲੀ ਚੀਜ਼ ਤੁਹਾਨੂੰ ਵੀ ਪੰਦਰਾਂ ਤੋਂ ਵੀਹ ਗੁਣਾ ਵੀ ਹੁੰਦੀ ਹੋਈ ਕੁਝ ਸਾਲਾਂ 'ਚ ਦਿਖੇਗੀ।
ਜੀ ਅਮਿਤ ਜੀ, ਤੁਹਾਨੂੰ ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿ ਜਦ ਫੰਡ ਮੈਨੇਜਰ ਪੈਸਾ ਪਾਉਂਦਾ ਹੈ, ਕੀ ਸਾਨੂੰ ਪਤਾ ਲੱਗ ਸਕਦਾ ਉਹਨੇ ਕਿਹੜੀ ਕੰਪਨੀ 'ਚ ਕਿੰਨਾ ਪੈਸਾ ਪਾਇਆ?
बहुत बढ़िया टाइगर जी। मैंने जैसे पहले भी बात करी कि हमारी इंडस्ट्री में ट्रांसपेरेंसी बहुत ज़्यादा। ट्रांसपेरेंसी मतलब आप देख सकते हो कि आपके द्वारा निवेश किया गया एक छोटा सा अमाउंट भी कहाँ पे इन्वेस्टेड है। अगर आप, मैं आपसे ही क्वेश्चन पूछता हूँ अपने दर्शकों से कि अगर आप बैंक में एफ डी कराने जाते हैं, आपने दस लाख रुपए एफ डी में डाल दिया, क्या आपको पता है कि आपके बैंक ने वो पैसा किसको लोन के रूप में दिया है? कुछ लोग लोन नहीं चुकाते और भाग जाते हैं। क्या हुआ? ड्यू डिलीजेंस पूरा हुआ? हमारे यहाँ आप हर समय, किसी भी समय जाके वेबसाइट पे फैक्ट शीट्स के थ्रू देख सकते हो कि आपका पाँच सौ रुपये भी इन्वेस्ट किया गया पैसा जो है वो कहाँ कहाँ पे लगाया गया, किस कंपनी में लगाया गया।
ਜੀ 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 ਤਰੁਣ ਜੀ, ਇਹ ਆਮ ਛੋਟੇ ਸ਼ਹਿਰਾਂ ਦੀ ਤੁਹਾਨੂੰ ਪ੍ਰੋਬਲਮ ਦੱਸ ਰਹੇ ਹਾਂ ਜਾਂ ਪੇਂਡੂ ਜਗ੍ਹਾ ਦੀ ਕਿ ਲੋਕੀ ਚਿਟ ਫੰਡ 'ਚ ਪਾਉਂਦੇ ਆ, ਛੋਟੀ ਜਗ੍ਹਾ ਇਨਵੈਸਟ ਕਰਦੇ ਆ ਔਰ ਲੋਕੀ ਪੈਸਾ ਲੈ ਕੇ ਨੱਠ ਜਾਂਦੇ ਆ। ਲੋਕਾਂ ਨੂੰ ਇਹ ਵੀ ਜਾਣਨਾ ਜ਼ਰੂਰੀ ਕਿ ਮਿਊਚੁਅਲ ਫੰਡ ਦਾ ਜਿਹੜਾ ਤੁਹਾਡਾ ਪੈਸਾ ਲਾਇਆ, ਉਹ ਨਿਵੇਸ਼ ਕਿਹਦਾ ਸੇਫ ਹੈ, ਰੈਗੂਲੇਟਰ ਕਿਹਦਾ ਸੇਫਟੀ ਪ੍ਰਦਾਨ ਕਰਦਾ ਇਹਨੂੰ?
ਸੋ ਚਿਟ ਫੰਡ ਤਾਂ ਤੁਸੀਂ ਵੀ ਸ਼ੁਰੂ ਕਰ ਸਕਦੇ ਹੋ, ਮੈਂ ਵੀ ਸ਼ੁਰੂ ਕਰ ਸਕਦਾ, ਕਿਉਂਕਿ ਕਿਸੇ ਦਾ ਭੱਜ ਨਹੀਂ ਹੈ। ਬਟ ਮਿਊਚੁਅਲ ਫੰਡ 'ਚ ਬਿਲਕੁਲ ਵੀ ਕਿਸੇ ਦੇ ਵੀ ਬੰਦੇ ਦਾ ਭੱਜਣ ਦਾ ਸਕੋਪ ਹੀ ਨਹੀਂ ਹੈ, ਕਿਉਂਕਿ ਜਿੱਥੇ ਤੁਸੀਂ ਪੈਸੇ ਦੇ ਰਹੇ ਹੋ ਉਹ ਵੀ ਸੇਬੀ ਦੇਖਦਾ ਹੈ, ਐਮਫੀ ਦੇਖਦਾ ਹੈ, ਜਿਸ ਤਰ੍ਹਾਂ ਦੇ ਰਿਸਕ ਮੈਨੇਜਮੈਂਟ ਹੋ ਰਹੀ ਹੈ ਉਹ ਵੀ ਦੇਖ ਰਿਹਾ ਹੈ। ਇੱਕ ਇੱਕ ਪੈਸੇ ਦਾ ਹਿਸਾਬ ਹੁੰਦਾ ਹੈ, ਇੱਕ ਪੈਸਾ ਵੀ ਇੱਧਰੋਂ ਉੱਧਰ ਕਿਤੇ ਨਹੀਂ ਹੋ ਸਕਦਾ। ਬਟ ਸਾਡੇ ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਬਾਕੀ ਜਗ੍ਹਾ ਇੰਟਰਸਟ ਜ਼ਿਆਦਾ ਮਿਲਦਾ ਹੈ, ਅਸੀਂ ਸਾਨੂੰ ਰੈਂਟਲ ਇਨਕਮ ਆ ਜਾਏ। ਪਰ ਕਦੇ ਤੁਸੀਂ ਜੇ ਮਿਊਚੁਅਲ ਫੰਡ 'ਚ ਲੌਂਗ ਟਾਈਮ ਲਈ ਇਨਵੈਸਟ ਕਰੋਗੇ, ਤੁਸੀਂ ਸਾਰੀ ਸਕੀਮਾਂ ਨੂੰ ਭੁੱਲ ਕੇ ਸਿਰਫ ਤੇ ਸਿਰਫ ਮਿਊਚੁਅਲ ਫੰਡ 'ਚ ਹੀ ਇਨਵੈਸਟ ਕਰੋਗੇ, ਤਾਂ ਤੁਸੀਂ ਵੀ ਕਹੋਗੇ ਮਿਊਚੁਅਲ ਫੰਡ ਸਹੀ ਹੈ।
ਬਹੁਤ ਵਧੀਆ ਤਰੁਣ ਜੀ, ਤੁਸੀਂ ਸ਼ੋਅ ਨੂੰ ਐਂਡ ਕੀਤਾ ਔਰ ਅਸੀਂ ਅਮਿਤ ਗੋਇਲ ਜੀ ਤੇ ਤਰੁਣ ਗੱਕੜ ਜੀ ਤੁਹਾਡਾ ਬਹੁਤ ਥੈਂਕਫੁਲ ਹਾਂ ਕਿ ਤੁਸੀਂ ਸ਼ੋਅ 'ਚ ਆਏ ਔਰ ਆਪਣੇ ਵਿਚਾਰਾਂ ਨੂੰ ਸਾਂਝਾ ਕੀਤਾ। ਜਿਵੇਂ ਕਿ ਸ਼ੋਅ ਦੇ ਐਂਡ ਦੇ ਵਿੱਚ ਮੈਂ ਤੁਹਾਡੇ ਕੋਲ ਇੱਕ ਇੰਟਰਸਟਿੰਗ ਫੈਕਟ ਛੱਡ ਕੇ ਜਾਣਾ। ਅੱਜ ਅਸੀਂ ਗੱਲ ਕਰਾਂਗੇ ਸਿਪ ਕੈਂਪੇਨ ਦੀ, ਕਿੱਦਾਂ ਇਹ ਸਕਸੈਸਫੁਲ ਹੋਇਆ। ਜਦ ਇਹ ਕੈਂਪੇਨ ਸ਼ੁਰੂ ਹੋਏ ਸੀ ਤਾਂ ਚਾਰ ਹਜ਼ਾਰ ਛੇ ਸੌ ਕਰੋੜ ਦੀ ਸਿਪ ਬੁੱਕ ਸੀਗੀ ਜਨਾਬ, ਇਹ ਛੇ ਗੁਣਾ ਵੱਧ ਕੇ ਸਤਾਈ ਹਜ਼ਾਰ ਕਰੋੜ ਨੂੰ ਟੱਪ ਗਈ ਹੈ। ਇਹ ਪਾਵਰ ਰੇਸ ਕੈਂਪੇਨ ਦੀ ਸਿਪ ਨੂੰ ਵਧਾਉਣ ਨੂੰ।
ਔਰ ਇੱਦਾਂ ਹੀ ਤੁਸੀਂ ਵੀ ਆਪਣੀ ਇਨਵੈਸਟਮੈਂਟਸ ਕਰੋ ਔਰ ਆਪਣੇ ਪੁਰਾਣੇ ਐਪੀਸੋਡਸ ਨੂੰ ਜ਼ਰੂਰ ਦੇਖੋ, ਜਿਹਦੇ ਤੁਹਾਨੂੰ ਇਨ ਡੈਪਥ ਨੌਲੇਜ ਹੋਏਗੀ ਔਰ ਅਸੀਂ ਨੈਕਸਟ ਸ਼ੋਜ਼ ਵੀ ਤੁਹਾਡਾ ਫਾਈਨੈਂਸ਼ੀਅਲ ਗਿਆਨ ਨੂੰ ਵਧਾਉਂਦੇ ਰਵਾਂਗੇ। ਤੁਸੀਂ ਪਲੀਜ਼ ਆਪਣੇ ਕੁਐਸਚਨਸ, ਡਾਊਟਸ, ਕੁਐਰੀਜ਼ ਨੂੰ ਇਸ ਈਮੇਲ ਆਈਡੀ ਤੇ ਭੇਜਦੇ ਰਹੋ ਤੇ ਅਸੀਂ ਪੂਰੀ ਸ਼ਿੱਦਤ ਨਾਲ ਤੁਹਾਡੇ ਚੀਜ਼ਾਂ ਨੂੰ ਆਨਸਰ ਕਰਾਂਗੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।